ਮਿੱਤਰੋ, ਆਪਣਾ ਪਿੰਡ ਆ ਪਥਰਾਲਾ ਤੇ ਦਵਿੰਦਰਪਾਲ ਸਿੰਘ ਅ, ਕੋਈ ਉਹ ਆ ਪੱਤਰਕਾਰ ਆ, ਬਹੁਤ ਵੱਡਾ ਪੱਤਰਕਾਰ ਆ, ਤੇ ਉਹਨੇ ਨਾਲ ਇਲਜ਼ਾਮ ਲਾਇਆ ਆਪਣੇ ਪਿੰਡ ਤੇ, ਯੂਨੀਅਨ ਤੇ ਹੀ ਲਾਇਆ ਪਹਿਲਾਂ ਤਾਂ। ਤੇ ਆਪਾਂ ਅੱਜ ਸਾਰਾ ਸੱਚ ਤੁਹਾਡੇ ਸਾਹਮਣੇ ਲਿਆਵਾਂਗੇ ਵੀ ਸੱਠ ਤੋਂ ਪੈਂਹਠ ਲੱਖ ਦਾ ਉਹਨਾਂ ਨੇ ਇਲਜ਼ਾਮ ਲਾਇਆਗਾ। ਉਹਨਾਂ ਨੇ ਪਿੰਡ ਦਾ ਨਾਂ ਨਹੀਂ ਲਿਆ, ਉਹਨੇ ਆਖਿਆ ਵੀ ਹਰਿਆਣੇ ਦੇ ਨਾਲ ਲੱਗਦਾ ਕੋਈ ਪਿੰਡ ਆ ਤੇ ਹਰਿਆਣੇ ਲੱਗਦਾ ਸਾਡਾ ਪਥਰਾਲਾ ਪਿੰਡ ਹੀ ਨਾਲ ਲੱਗਦਾ। ਇੱਕ ਉਹਨੇ ਕੋਈ ਗੁਰਦੁਆਰੇ ਵਾਲੀ ਗੱਲ ਕੀਤੀ ਸੀ ਵੀ ਗੁਰਦੁਆਰੇ ਵਾਲੇ ਤੋਂ ਪੈਸੇ ਮੰਗੇ ਆ। ਆਪਣੇ ਗੁਰਦੁਆਰੇ ਦੇ ਵੀ ਪ੍ਰਧਾਨ ਜੀ ਖੜੇ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਸਾਰੀ ਗੱਲਬਾਤ ਵੀਡੀਓ ਤੱਕ ਬਣੇ ਰਹੋ ਤੇ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਆਪਾਂ ਯੂਨੀਅਨ ਨਾਲ ਕਰਦੇ ਹਾਂ ਬਾਅਦ ਚ ਗੱਲ, ਪਹਿਲਾਂ ਆਪਾਂ ਕਰਦੇ ਹਾਂ ਪਿੰਡ ਵਾਲਿਆਂ ਨਾਲ ਗੱਲ। ਆ ਜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਇੱਕ ਨਾ ਆਪਣੇ ਪਿੰਡ ਤੇ ਇਲਜ਼ਾਮ ਲਾਇਆ, ਬਾਕੀ ਉਹਨਾਂ ਨੇ ਨਹੀਂ ਉਹ ਨਹੀਂ ਕੀਤਾ ਹਜੇ ਤੱਕ, ਨਾਂ ਨਹੀਂ ਲਿਆ ਪਿੰਡ ਦਾ।
ਹੂੰ ਹੂੰ
ਤੇ ਆਪਾਂ ਨੂੰ ਪਤਾ ਵੀ ਆਪਣੀ ਜ਼ਮੀਨ ਆਈ ਆ ਸੱਠ ਤੋਂ ਪੈਂਹਠ ਕਿੱਲੇ।
ਹਾਂਜੀ।
ਤੇ ਤੁਹਾਡੀ ਹਨਾ ਜ਼ਮੀਨ ਸਭ ਤੋਂ ਵੱਧ ਆਈ ਹੈਗੀ।
ਹਾਂਜੀ।
ਤੇ ਤੁਹਾਡੇ ਤੋਂ ਪਹਿਲਾਂ ਦੱਸੋ ਵੀ ਯੂਨੀਅਨ ਨੇ ਕੋਈ ਪਹਿਲਾਂ ਰੁਪਈਏ ਆਪਦੀ ਆ ਮੰਗਿਆ ਕਿ ਨਹੀਂ ਮੰਗੇ?
ਨਾ ਜੀ, ਸਾਥੋਂ ਕੁਛ ਨਹੀਂ ਕਰਿਆ, ਤੇਲ ਵੀ ਨਹੀਂ ਮੰਗੇ ਸਾਥੋਂ ਤਾਂ।
ਤੇ ਤੁਸੀਂ ਮੰਨ ਕੇ ਇਹਨਾਂ ਕੋਲੇ ਗਏ ਸੀਗੇ ਕਿ ਇਹ ਤੁਹਾਡੇ ਕੋਲੇ ਆਏ ਸੀ ਚੱਲ ਕੇ ਵੀ ਆਪਾਂ ਧਰਨਾ ਲਾਉਣਾ?
ਨਹੀਂ, ਅਸ ਜਦੋਂ ਸਾਨੂੰ ਚੌਵੀ ਲੱਖ ਦੇ ਹਿਸਾਬ ਨਾਲ ਪੈਸੇ ਦੇਤੇ, ਅਸੀਂ ਸਾਰੇ ਸੜਕ ਪੀੜਤ ਬੰਦੇ ਸਾਰੇ ਇਕੱਠੇ ਹੋ ਕੇ ਯੂਨੀਅਨ ਕੋਲੇ ਆਪ ਗਏ ਆ ਵੀ ਸਾਡੀ ਮਦਦ ਕਰੋ, ਵੀ ਸਾਨੂੰ ਬਹੁਤ ਜ਼ਿਆਦਾ ਘੱਟ ਪੈਸੇ ਮਿਲ ਰਹੇ ਆ।
ਹਾਂਜੀ। ਤੇ ਇਹ ਕਿੰਨਾ ਟਾਈਮ ਆਪਣਾ ਧਰਨਾ ਚੱਲਿਆ ਜੀ?
ਇਹ ਲਗਭਗ ਬਾਰਾਂ ਤੇਰਾਂ ਮਹੀਨੇ ਚੱਲੇ।
ਤੇ ਪਿੰਡ ਦੇ ਸਹਿਯੋਗ ਨਾਲ ਚੱਲਿਆ ਜਾਂ ਇਹਨਾਂ ਨੇ ਇਕੱਲਿਆਂ ਨੇ ਲਾਇਆ ਸੀਗਾ?
ਨਹੀਂ, ਸਾਰੇ ਪਿੰਡ ਦੇ ਸਹਿਯੋਗ ਨਾਲ।
ਠੀਕ ਹੈ ਜੀ। ਤੇ ਇਹਨਾਂ ਨੂੰ ਮੰਨ ਕੇ ਵੀ ਆਪਾਂ ਨੂੰ ਵੀ ਕਿੰਨਾ- ਕਿੱਥੋਂ ਤੱਕ ਇਹਨਾਂ ਨੇ ਰੁਪਈਏ ਦਵਾ ਤੇ ਚੌਵੀ ਲੱਖ ਤੋਂ ਬਾਅਦ ਵੀ?
ਉਦੋਂ ਉਦੋਂ ਬਾਅਦ ਇਹਨਾਂ ਨੇ ਸਾਨੂੰ ਛਿਆਹਠ ਲੱਖ ਰੁਪਏ ਦਵਾਤਾ, ਚਾ ਚੁਤਾਲੀ ਲੱਖ, ਬਿਆਲੀ ਲੱਖ ਹੋਰ ਦਵਾਤਾ, ਚੌਵੀ ਪਹਿਲਾਂ ਮਿਲਿਆ ਸੀ।
ਠੀਕ ਹੈ। ਇਹ ਤੇ ਜਿਹੜਾ ਆਪਣਾ ਹਿਸਾਬ ਕਿਤਾਬ ਰਹਿੰਦਾ ਸੀਗਾ ਸਾਰਾ ਖਰਚੇ ਪਾਣੀ ਦਾ, ਉਹ ਇਹਨਾਂ ਕੋਲੇ ਸੀ ਜਾਂ ਪਿੰਡ ਦੀ ਕਮੇਟੀ ਕੋਲੇ ਸੀਗਾ?
ਉਹ ਸਾਰਾ ਮੇਰੇ ਕੋਲ ਸੀਗੇ।
ਅੱਛਾ, ਤੁਸੀਂ ਆਪਦੀ ਜਿਹੜੇ ਖੇਤਾਂ ਵਾਲੇ ਸੀ ਜਿਨ੍ਹਾਂ ਦੇ ਵਾਹਣ ਆਏ ਆ, ਤੁਸੀਂ ਆਪਦੀ ਕਮੇਟੀ ਅੱਡ ਬਣਾਈ ਵੀ ਸੀਗੀ।
ਹਾਂਜੀ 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 ਹਾਂਜੀ।
ਤੇ ਤੁਹਾਡਾ ਹੀ ਕਿੰਨਾ ਵਾਹਣ ਆਇਆ ਸੀਗਾ?
ਸਾਡੀਆਂ ਤਕਰੀਬਨ ਸਤਾਈ ਅਠਾਈ ਕਨਾਲਾਂ ਆਈਆਂ ਸੀ।
ਠੀਕ ਹੈ ਜੀ। ਤੇ ਸ- ਅਹ ਤੁਹਾਡਾ ਕਿੰਨਾ ਆਇਆ ਸੀਗਾ ਜੀ?
ਇਹਦਾ ਨਾਂ ਪੁੱਛੋ। ਆ ਸਾਡਾ ਪੰਜ ਕਿੱਲੇ ਵਾਹਣ ਆਇਆ ਜੀ।
ਕੋਈ ਨਹੀਂ, ਕੋਈ ਨਹੀਂ, ਬੋਲ ਚੱਲ ਚੱਲ, ਕੁਛ ਨਹੀਂ ਚੱਲਣ ਦੇ, ਕੁਛ ਨਹੀਂ।
ਅੱਛਾ, ਦੁਬਾਰੇ ਕੱਟ ਗਿਆ, ਖੜ ਜਾ, ਚੱਲ ਕੋਈ ਨਹੀਂ। ਤੇ ਤੁਹਾਡਾ ਕਿੰਨਾ ਆਇਆ ਸੀਗਾ ਜੀ?
ਪੰਜ ਕਿੱਲੇ ਵਾਹਣ ਆਇਆ ਜੀ।
ਤੁਹਾਡਾ ਜੀ ਆਪਣੇ ਰੋਸ਼ਨ ਲਾਲ ਜੀ ਖੜੇ ਆ, ਠੇਕੇਦਾਰ ਜੀ, ਤੁਹਾਡਾ ਕਿੰਨਾ ਆਇਆ ਜੀ?
ਢਾਈ ਢਾਈ ਕਿੱਲੇ ਆਏ ਸੀ।
ਤੁਹਾਡਾ ਢਾਈ ਆ ਸੀ। ਤੁਹਾਡਾ ਕਿੰਨਾ ਆਇਆ ਸੀਗਾ ਜੀ?
ਚਾਰ ਕਿੱਲੇ, ਚਾਰ ਕਿੱਲੇ ਬਾਹਰ।
ਚਾਰ ਕਿੱਲੇ ਆਇਆ ਸੀ ਤੁਹਾਡਾ ਜੀ?
ਡੇਢ ਕਿੱਲਾ ਜੀ।
ਡੇਢ ਕਿੱਲਾ ਆਇਆ ਸੀ। ਬਾਈ ਜੀ ਆਹ ਦੇਖੋ, ਆਹ ਸਾਰੇ ਖੜੇ ਆ ਬਾਈ ਜਿਨ੍ਹਾਂ ਦਾ ਵਾਹਣ ਆਇਆ ਸੀਗਾ, ਇਹਨਾਂ ਨੇ ਸਾਰੀ ਗੱਲ ਕਲੀਅਰ ਕਰਤੀ। ਤੇ ਅ, ਆ, ਆਪਾਂ ਹੁਣ ਆਪਾਂ ਗੱਲ ਕਰਾਂਗੇ ਪ੍ਰਧਾਨ ਜੀ ਨਾਲ, ਜਿਹੜਾ ਇਲਜ਼ਾਮ ਲਾਇਆ ਸੀਗਾ ਉਹਨਾਂ ਨੇ ਪ੍ਰਧਾਨ ਜੀ ਤੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪ੍ਰਧਾਨ ਜੀ, ਉਹਨਾਂ ਨੇ ਇਲਜ਼ਾਮ ਲਾਇਆ ਦਵਿੰਦਰਪਾਲ ਸਿੰਘ ਨੇ, ਕਿਉਂਕਿ ਹੋਰ ਕਿਸੇ ਗੁਰ ਜਿੰਨੀ ਆਪਣੀ ਹਰਿਆਣੇ ਦੇ ਲੱਗਦਾ ਆਪਣਾ ਹੀ ਪਿੰਡ ਆ ਸਰ, ਹਨਾ?
ਹਾਂਜੀ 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 ਹਾਂਜੀ
ਤੇ ਆਪਣੇ ਪਿੰਡ ਦੀ ਜ਼ਮੀਨ ਆਈ ਆ ਸੱਠ ਤੋਂ ਪੈਂਹਠ ਕਿੱਲੇ।
ਹਾਂਜੀ ਹਾਂਜੀ।
ਤੇ ਤੁਸੀਂ ਇਹ ਚਾਨਣਾ ਪਾਓ ਗੱਲ ਤੇ ਵੀ ਇਹਨਾਂ ਨੇ ਪੈਸੇ ਮੰਗੇ ਆ ਜਾਂ ਨਹੀਂ ਮੰਗੇ।
ਨਹੀਂ, ਇਹ ਅ, ਦਵਿੰਦਰਪਾਲ ਜੀ ਇਹ ਝੂਠਾ ਬਿਆਨਬਾਜ਼ੀ ਕਰ ਰਹੇ ਆ ਜੀ, ਝੂਠਾ ਇਲਜ਼ਾਮ ਲਾ ਰਹੇ ਆ। ਗੁਰਦੁਆਰਾ ਸਾਹਿਬ ਤੋਂ ਕੋਈ ਵੀ ਕੋਈ ਪੈਸਾ ਨਹੀਂ ਮੰਗ ਕਰਿਆ, ਕਿਸੇ ਨੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਕਰੀ।
ਤੇ ਇਹ ਅ, ਸੁਣਨ ਚ ਆਇਆ ਸੀਗਾ ਪਿੰਡ ਵਾਲੇ ਤੋਂ ਵੀ ਇਹਨਾਂ ਨੇ ਗੁਰੂ ਘਰ ਨੂੰ ਪੈਸੇ ਦਿੱਤਾ ਪੰਜਾਹ ਹਜ਼ਾਰ ਰੁਪਏ ਯੂਨੀਅਨ ਵਾਲਿਆਂ ਨੇ ਤੇ ਪਿੰਡ ਵਾਲਿਆਂ ਨੇ ਰਲ ਕੇ, ਜਿਹੜੀ ਆਪਾਂ ਨੂੰ ਪੈਸੇ ਅ, ਇਹਨਾਂ ਨੇ ਫੰਡ ਪਾਇਆ ਸੀ ਨਾ ਲੱਖ ਰੁਪਏ ਦੇ ਹਿਸਾਬ ਨਾਲ, ਉਹ ਬਾਹਰਲੇ ਗੁਰੂ ਘਰ ਨੂੰ ਦਿੱਤਾ ਜਾਂ ਅੰਦਰਲੇ ਨੂੰ ਦਿੱਤਾ?
ਇਹ ਇਹਨਾਂ ਨੇ ਅਰਦਾਸ ਬੇਨਤੀ ਅੰਦਰਲੇ ਗੁਰੂ ਘਰ ਕਰੀ ਸੀ ਜੀ। ਜਦੋਂ ਇਹਨਾਂ ਦਾ ਕਾਰਜ ਸੁੱਧ ਹੋ ਗਿਆ, ਇਹਨਾਂ ਨੇ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਵੀ ਪ੍ਰਕਾਸ਼ ਕਰਾਇਆ, ਉਹਦਾ ਭੋਗ ਪਾਇਆ। ਉਸ ਦਿਨ ਫਿਰ ਗੁਰੂ ਘਰ ਨੂੰ ਵੀ ਪੰਜਾਹ ਹਜ਼ਾਰ ਸੇਵਾ 'ਚ ਪਾਇਆ ਜੀ।
ਤੇ ਥੱਲੇ ਨਾ ਵਿੱਚ ਬਾਈ ਕਮੈਂਟ ਵਿੱਚ ਤਾਂ ਬੰਦਾ ਜਿਹਨੂੰ ਪਤਾ ਉਹ ਤਾਂ ਸਹੀ ਕਰਦੇ ਆ ਹਨਾ, ਜਿਨ੍ਹਾਂ ਨੇ ਅ, ਵਿੱਚ ਮੇਰੇ ਵਰਗੇ ਹੁੰਦੇ ਆ ਕਈ ਉਹੀ ਆਪਦੇ ਕੋਲੋਂ ਬਣਾਈ ਜਾਂਦੇ ਆ। ਐਵੇਂ ਬਿਨਾਂ ਗੱਲ ਤੋਂ ਕਮੈਂਟ ਨਾ ਕਰਿਆ ਕਰੋ ਗਲਤ। ਆਹ ਬਾਈ ਖੜੇ ਆ, ਇਹਨਾਂ ਨੂੰ ਬਾਈ ਹਿਸਾਬ ਕਿਤਾਬ ਆ ਇਹਨਾਂ ਕੋਲੇ ਸਾਰਾ, ਦਿਖਾ ਦਿਓ ਵੀ ਕਾਪੀ ਆਹ ਪਈ ਆ ਕਾਪੀ। ਜੇ ਕਿਸੇ ਨੇ ਹਿਸਾਬ ਕਿਤਾਬ ਲੈਣਾ ਹੋਵੇ ਇਹਨਾਂ ਤੋਂ ਲੈ ਸਕਦਾ, ਬਾਕੀ ਹਿਸਾਬ ਕਿਤਾਬ ਕਿਸੇ ਦੀ ਲੋੜ ਹੀ ਨਹੀਂ, ਕਿਉਂਕਿ ਇਹਨਾਂ ਨੇ ਆਪਦੀ ਖੁਸ਼ੀ ਨਾਲ ਦਿੱਤੇ ਆ ਜਿਨ੍ਹਾਂ ਦੇ ਵਾਹਣ ਆਏ ਆ।
ਆਹ ਪਈ
ਇਹਨਾਂ ਨੇ ਜਿਹਨੇ ਅ, ਪੈਸੇ ਪਾਏ, ਇਹਨਾਂ ਨੇ ਮਤਲਬ ਸਤਾਈ ਕੁ ਲੱਖ ਪਾਇਆ ਸੀਗਾ, ਤੁਸੀਂ ਆਪਦਾ ਇਕੱਠਾ ਕੀਤਾ ਸਤਾਈ ਲੱਖ ਇਹਨਾਂ ਨੇ ਇਕੱਠਾ ਕੀਤਾ ਸਾਰਾ।
ਸਾਰਾ ਸਤਾਈ ਲੱਖ ਰੁਪਏ ਇਕੱਠਾ ਹੋਇਆ ਸੀ।
ਤੇ ਇਹਨਾਂ ਨੇ ਜਿਹਦਾ ਕਿੱਲੇ ਤੋਂ ਵੱਧ ਵਾਹਣ ਆਇਆ ਬਈ ਉਹਦੇ ਤੋਂ ਰੁਪਈਏ ਲਏ ਆ, ਐਵੇਂ ਕਿਸੇ ਨੂੰ ਮਜਬੂਰ ਨਹੀਂ ਕੀਤਾ। ਲੋਕਾਂ ਨੇ ਆਪਦੀ ਖੁਸ਼ੀ ਨਾਲ ਪੈਸੇ ਦਿੱਤੇ ਆ। ਜਿਵੇਂ ਆਹ ਚਾਰ ਪੰਜ ਬਾਈ ਖੜੇ ਆ ਹਨਾ, ਜਿਨ੍ਹਾਂ ਦਾ ਸਭ ਤੋਂ ਵੱਧ ਵਾਹਣ ਆਇਆ ਸੀਗਾ, ਤੇ ਇਹਨਾਂ ਨੇ ਆਪਦੇ ਕੋਲ ਇਹਨਾਂ ਨੇ ਇਹਨਾਂ ਨੇ ਚਾਰ ਪੰਜਾਂ ਨਹੀਂ ਆਪਦਾ ਰਲ ਮਿਲ ਕੇ ਕੀਤਾ ਯੂਨੀਅਨ ਦਾ, ਇਹਦੇ 'ਚ ਕੋਈ ਉਹ ਨਹੀਂ ਹੈਗਾ। ਆਹ ਗੱਡੀਆਂ ਇਹਨਾਂ ਨੇ ਆਪਦੀ ਖੁਸ਼ੀ ਨਾਲ ਦਿੱਤੀਆਂ। ਆਹ ਪੰਜ ਲੱਖ ਦੀ ਆ ਗੱਡੀ, ਸਾਢੇ ਪੰਜ ਦੀ ਲਈ ਆ, ਤੇ ਆਹ ਹੈਗੀ ਆ ਸਾਢੇ ਕੁ ਗਿਆਰਾਂ ਲੱਖ ਦੀ ਆਈ ਸੀਗੀ ਗੱਡੀ। ਤੇ ਬਾਕੀ ਇਹਨਾਂ ਨੇ ਇੱਕ ਦਿੱਤੀ ਆ ਟੈਂਕੀ ਹਨਾ ਜੀ, ਤੁਸੀਂ ਟੈਂਕੀ ਡੇਢ ਲੱਖ ਦੀ ਟੈਂਕੀ ਦਿੱਤੀ ਆ ਤਾਂ ਜਾਂ ਹੋਰ ਵੀ।
ਹਾਂ, ਇੱਕ ਟੈਂਕੀ ਸਾਰਾ ਉੱਨੀ ਸਾਢੇ ਉੱਨੀ ਲੱਖ ਰੁਪਏ ਥਾਣੇ ਅਖੰਡ ਪਾਠ ਦਾ ਖਰਚਾ ਹੋ ਗਿਆ। ਉਹਦੇ ਵਿੱਚੋਂ
ਤੇ ਮੇਰਾ ਵੀਡੀਓ ਪਾਉਣ ਦਾ ਇਹ ਮਕਸਦ ਆ ਬਾਈ ਵੀ ਮੇਰੇ ਪਿੰਡ ਦੇ ਆ, ਵੀ ਮੇਰੇ ਪਿੰਡ ਨੂੰ ਬਦਨਾਮ ਨਾ ਕਰਨ, ਨਾ ਹੀ ਆਪਣਾ ਕੋਈ ਪੱਤਰਕਾਰੀ ਵਾਲਾ ਕੰਮ ਆ, ਨਾ ਹੀ ਕੋਈ ਹੋਰ ਆ, ਵੀ ਐਵੇਂ ਬਿਨਾਂ ਗੱਲ ਤੋਂ ਬਦਨਾਮ ਨਾ ਕਰਿਆ ਕਰੋ। ਆਹ ਯੂਨੀਅਨ ਖੜੀ ਆ, ਯੂਨੀਅਨ ਤੋਂ ਆਪਾਂ ਕੋਈ ਹਜੇ ਸਪੀਚ ਨਹੀਂ ਲਈ, ਆਪਾਂ ਆਪਦੇ ਪਿੰਡ ਦੇ ਨਹੀਂ ਗੱਲ ਕੀਤੀ ਆ। ਅਗਲਾ ਨਹੀਂ ਕਹਿੰਦਾ ਵੀ ਖਣੀ ਯੂਨੀਅਨ ਵਾਲੇ ਨੇ ਸੱਦਿਆ ਹੋਊਗਾ। ਆਹ ਮੇਰਾ ਚਾਚਾ ਹੈਗਾ, ਇਹਨੇ ਮੈਨੂੰ ਸੱਦਿਆ ਸੀਗਾ, ਕਹਿੰਦਾ ਵੀ ਆਪਣਾ ਨੂੰ ਬਦਨਾਮ ਕਰਦੇ ਆ। ਵੀ ਮੇਰਾ ਚਾਚਾ ਆਪਣੇ ਘਰਾਂ 'ਚੋਂ ਹੀ ਆ ਸਾਰੇ, ਬਾਕੀ ਸਾਰੇ ਸਾਡੇ ਘਰਾਂ ਦਿਆਂ ਦੀ ਜ਼ਮੀਨ ਆਈ ਹੈਗੀ, ਕੁਛ ਆਪਣੇ ਸਾਰਾ ਸਾਡਾ ਪਿੰਡ ਸਰਾਵਾਂ ਦਾ, ਸਾਰੀ ਸਰਾਵਾਂ ਦੀ ਜ਼ਮੀਨ ਆਈ ਆ, ਸਾਡੇ ਸਾਰੇ ਸਕੇ ਹੀ ਆ। ਤੇ ਆਪਣਾ ਵੀਡੀਓ ਪਾਉਣ ਦਾ ਇਹੀ ਮਕਸਦ ਸੀਗਾ। ਧੰਨਵਾਦ ਬਈ ਸਾਰਿਆਂ ਦਾ। ਜੇ ਕਿਸੇ ਨੂੰ ਡਾਊਟ ਆ ਤਾਂ ਦੁਬਾਰੇ ਵੀ ਕਲੀਅਰ ਕਰ ਸਕਦਾ, ਤੇ ਆਪਾਂ ਨੂੰ ਨੰਬਰ ਦੇ ਦਿੰਦੇ ਆ। ਚਾਚਾ ਜੀ ਤੁਹਾਡਾ ਨੰਬਰ ਦੱਸ ਦਿਓ।
ਸਤਾਨਵੇਂ ਅੱਠ ਸੌ ਦੋ ਅਠਾਈ ਦੋ ਸੌ ਸੰਤਾਲੀ।
ਤੁਹਾਡਾ ਵੀ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਸੌ ਚੁਤਾਲੀ ਉਣੰਜਾ ਪੰਜ ਸੌ ਦੋ।
ਬਾਈ ਜੇ ਕਿਸੇ ਨੂੰ ਹਜੇ ਵੀ ਡਾਊਟ ਆ ਨਾ, ਇਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ। ਧੰਨਵਾਦ ਬਾਈ ਸਾਰਿਆਂ ਦਾ। ਐਵੇਂ ਬਿਨਾਂ ਗੱਲ ਤੋਂ ਨਾ ਉਹ ਅਫਵਾਹ ਉਡਾਇਆ ਕਰੋ।